ਸਭ ਨੂੰ ਫਿਕਰ ਹੁੰਦਾ ਜੀ ਕਿ ਕੱਲ੍ਹ ਨੂੰ ਮੈਂ ਕੱਲ੍ਹ ਨੂੰ ਸੌਖਾ ਮੈਂ ਬਣਾਵਾਂ, ਕੱਲ੍ਹ ਨੂੰ ਸੌਖਾ ਮੈਂ ਬਣਾਵਾਂ, ਅੱਜ ਮੈਂ ਚਾਹੇ ਫਾਹੇ ਚੜ੍ਹ ਜਾਵਾਂ। ਕੱਲ੍ਹ ਨੂੰ ਸੌਖਾ ਮੈਂ ਬਣਾਵਾਂ, ਅੱਜ ਮੈਂ ਚਾਹੇ ਫਾਹੇ ਚੜ੍ਹ ਜਾਵਾਂ। ਸੌਖੀ ਕੱਲ੍ਹ ਕਦੇ ਨਾ ਆਈ, ਰੋਜ਼ ਦੀ ਰੋਜ਼ ਮੈਂ ਪਿਸਦਾ ਜਾਵਾਂ। ਸੌਖੀ ਕੱਲ੍ਹ ਕਦੇ ਨਹੀਂ ਆਈ, ਰੋਜ਼ ਦੀ ਰੋਜ਼ ਮੈਂ ਪਿਸਦਾ ਜਾਵਾਂ। ਕੱਲ੍ਹ ਵਾਸਤੇ ਬਚਾ ਕੇ ਰੱਖਾਂ, ਅੱਜ ਨਾ ਪੂਰਾ ਕਦੇ ਹੰਢਾਵਾਂ। ਕੱਲ੍ਹ ਵਾਸਤੇ ਬਚਾ ਕੇ ਰੱਖਾਂ, ਅੱਜ ਨਾ ਪੂਰਾ ਕਦੇ ਹੰਢਾਵਾਂ। ਕੱਲ੍ਹ ਦੀ ਚਿੰਤਾ ਵੱਢ ਵੱਢ ਖਾਂਦੀ, ਭਵਿੱਖ ਦੇ ਉੱਤੇ ਨਜ਼ਰ ਟਿਕਾਵਾਂ। ਬਚਤ ਕਰਨ ਦੀ ਦੌੜ ਹੈ ਲੱਗੀ, ਜਿੰਨਾ ਹੋ ਜਾਏ ਅੱਜ ਬਚਾਵਾਂ। ਬਚਤ ਕਰਨ ਦੀ ਦੌੜ ਹੈ ਲੱਗੀ, ਜਿੰਨਾ ਹੋ ਜਾਏ ਅੱਜ ਬਚਾਵਾਂ। ਜੋੜ ਜੋੜ ਕੇ ਛੱਡ ਗਿਆ ਬੰਦਾ, ਵੇਹਲ ਮਿਲੀ ਨਾ ਬੈਠ ਕੇ ਖਾਵਾਂ। ਜੋੜ ਜੋੜ ਕੇ ਛੱਡ ਗਿਆ ਬੰਦਾ, ਵੇਹਲ ਮਿਲੀ ਨਾ ਬੈਠ ਕੇ ਖਾਵਾਂ। ਅੱਜ ਦੀ ਜ਼ਿੰਦਗੀ ਕੱਲ੍ਹ ਨੇ ਖਾ ਲਈ, ਅੱਜ ਦੀ ਜ਼ਿੰਦਗੀ ਕੱਲ੍ਹ ਨੇ ਖਾ ਲਈ, ਫਿਕਰਾਂ ਦੇ ਵਿੱਚ ਦਿਨ ਲੰਘਾਵਾਂ। ਦੇਸ਼ ਦੇ ਮੇ ਦੇਸ਼ ਮੇਰੇ ਦੀ ਉਲਝੀ ਤਾਣੀ, ਲੋਕੋ ਤੁਹਾਨੂੰ ਕੀ ਸਮਝਾਵਾਂ। ਦੇਸ਼ ਮੇਰੇ ਦੀ ਉਲਝੀ ਤਾਣੀ, ਲੋਕੋ ਤੁਹਾਨੂੰ ਕੀ ਸਮਝਾਵਾਂ। ਡੰਗ ਟਪਾਈ ਸਾਰੇ ਹੀ ਕਰਦੇ, ਪੂਰੀਆਂ ਹੋਣੀਆਂ ਕਦੋਂ ਇੱਛਾਵਾਂ। ਡੰਗ ਟਪਾਈ ਸਾਰੇ ਹੀ ਕਰਦੇ, ਪੂਰੀਆਂ ਹੋਣੀਆਂ ਕਦੋਂ ਇੱਛਾਵਾਂ। ਮਾਵੀ ਨੇ ਕੀ ਜਿਉਣੀ ਜ਼ਿੰਦਗੀ, ਕੱਲ੍ਹ ਦੇ ਫਿਕਰ ਮੈਂ ਕਿਸ ਤਰ੍ਹਾਂ ਲਾਵਾਂ। ਮਾਵੀ ਨੇ ਕੀ ਜਿਉਣੀ ਜ਼ਿੰਦਗੀ, ਕੱਲ੍ਹ ਦੇ ਫਿਕਰ ਮੈਂ ਕਿਸ ਤਰ੍ਹਾਂ ਲਾਵਾਂ, ਕੱਲ੍ਹ ਦੇ ਫਿਕਰ ਮੈਂ ਕਿਸ ਤਰ੍ਹਾਂ ਲਾਵਾਂ।
ਬਹੁਤ ਅੱਛਾ, ਬਹੁਤ ਅੱਛਾ।